ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਜੀ। ਬੜੇ ਪਿਆਰੇ ਸਾਰੇ ਹੈਂਡ ਵਰਕ ਦੇ ਵਿੱਚ ਸੂਟ ਹੋਣਗੇ ਤੇ ਜਿਹੜੇ ਸੂਟ ਅੱਜ ਤੁਹਾਡੇ ਲਈ ਲੈ ਆਏ ਆ ਆਪਾਂ, ਇੱਕੋ ਰੇਟ ਦੇ ਸੂਟ ਪਾਏ ਆ ਆਪਾਂ, ਕਿਉਂਕਿ ਆਪਾਂ ਆਫਰ ਦੇ ਵਿੱਚ ਪਾਰਟੀ ਵੇਅਰ ਸੂਟ ਕੱਢੇ ਆ। ਸਾਰੇ ਸੂਟਾਂ ਦਾ ਚਾਰ ਹਜ਼ਾਰ ਪ੍ਰਾਈਸ ਰਹੂਗਾ, ਚਾਹੇ ਪਹਿਲਾਂ ਜਿੰਨੇ ਮਰਜ਼ੀ ਦੇ ਰੇਟ ਦੇ ਹੋਣਗੇ ਇਹ ਸੂਟ। ਕਈਆਂ ਨੇ ਨਾਲ ਦੇ ਸੂਟ ਪਰਚੇਜ਼ ਵੀ ਕਰੇ ਹੋਣੇ, ਪਰ ਇੱਕ ਦਿਨ ਇਹੋ ਜਿਹਾ ਹੁੰਦਾ ਜੀ ਆਪਾਂ ਆਫਰ ਕੱਢਣੀ ਹੁੰਦੀ ਹੈ ਤਾਂ ਫਿਰ ਮੈਂ ਸੋਚਦੀ ਨਹੀਂ ਹੁੰਦੀ ਆਪਾਂ ਕਿਸ ਰੇਟ ਦਾ ਸੂਟ ਕੱਢਣਾ। ਚਾਰ ਹਜ਼ਾਰ ਪ੍ਰਾਈਸ ਦੇ ਨਾਲ ਹੈਂਡ ਵਰਕ ਦੇ ਵਿੱਚ with dupatta proper suit ready ਹੈ ਜੀ ਤੇ ਚਾਰ ਹਜ਼ਾਰ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੁੰਦੇ ਆ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਮੇਰੀ ਸ਼ਾਪ ਤੇ ਆਣਾ, ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ, ਹਰ ਇੱਕ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਘਰ ਬੈਠਿਆਂ ਨੂੰ ਹੀ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਸ਼ਾਪ ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਐਡਰੈਸ, ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਕੋਰੀਅਰ ਚਾਰਜਿਸ ਮੈਂ ਤੁਹਾਨੂੰ ਦੱਸਿਆ ਵੀ ਅਲੱਗ ਤੋਂ ਪੇ ਕਰਨੇ ਹੁੰਦੇ ਆ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਪਹਿਲਾ ਸੂਟ ਫਰੋਜ਼ੀ ਕਲਰ ਦੇ ਵਿੱਚ ਸੂਟ ਹੈ ਜੀ। ਇਹ ਦੇ ਡਿਜ਼ਾਈਨ ਦੇ ਵਿੱਚ ਆਪਾਂ ਚਾਰ ਸੂਟ ਤੁਹਾਨੂੰ ਦਿਖਾਵਾਂਗੇ ਤੇ ਪ੍ਰਾਈਸ ਚਾਰ ਹਜ਼ਾਰ ਹੀ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਬਹੁਤ ਪਿਆਰਾ ਹੈਂਡ ਵਰਕ ਦੇ ਵਿੱਚ ਇਹ ਸੂਟ ਰੈਡੀ ਹੋਇਆ। ਔਰਗੈਂਜ਼ਾ ਦੀ, ਬਿਲਕੁਲ ਸੌਫਟ ਔਰਗੈਂਜ਼ਾ ਦੀ ਸ਼ਰਟ ਹੈ ਤੇ ਨਾਲ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਹੋਊਗੀ। ਜਿੰਨੇ ਸੂਟ ਦਿਖਾਵਾਂਗੇ, ਸਭ ਦੇ ਨਾਲ ਤਿੰਨ ਤਿੰਨ ਮੀਟਰ ਦੀਆਂ ਬਾਟਮਸ ਰਹਿਣਗੀਆਂ। ਸਾਰਾ ਇਹ ਕੋਈ ਲੈਂਥ ਦਾ ਇਸ਼ੂ ਨਹੀਂ ਰਹੂਗਾ ਸੂਟ ਦੇ ਵਿੱਚ। ਬੜੀ ਪਿਆਰੀ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ ਤੇ ਘੇਰਾ ਪੂਰਾ ਹੈਵੀ ਬਣਿਆ, ਪੂਰਾ ਹੈਵੀ ਘੇਰਾ ਬਣਿਆ ਹੋਇਆ। ਬਹੁਤ ਸੋਹਣਾ ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਐਗਜ਼ੈਕਟ ਉਹ ਵਾਲਾ ਕਲਰ ਹੈ। ਤੇ ਇਹ ਬਾਜੂ ਤੇ ਵਰਕ ਆ ਜਾਣਾ, ਸਾਈਡ ਤੇ ਦਿੱਤਾ ਹੋਇਆ, ਸਲੀਵਸ ਤੇ ਵਰਕ ਆ ਜਾਣਾ।
ਤੇ ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਪੂਰੇ ਢਾਈ ਮੀਟਰ ਦਾ ਦੁਪੱਟਾ ਰਹੂਗਾ। ਫੋਰ ਸਾਈਡ ਦੁਪੱਟੇ ਤੇ ਵਰਕ ਵੀ ਹੈ, ਪ੍ਰੋਪਰ ਗੋਟਾ ਵੀ ਲੱਗਿਆ ਹੋਇਆ ਦੁਪੱਟੇ ਨੂੰ ਤੇ ਵਿੱਚ ਵੀ ਬੂਟੀ ਹੈ ਦੁਪੱਟੇ ਦੇ ਵਿੱਚ, ਹਲਕਾ ਹਲਕਾ ਦਾਣਾ ਤੇ ਕਾਰਨਰਸ ਤੇ ਵੱਡੇ ਫੁੱਲ ਬਣੇ ਹੋਏ ਆ, ਦੇਖੋ ਕਿੰਨੇ ਪਿਆਰੇ। ਤੇ ਫੋਰ ਸਾਈਡ ਜਦੋਂ ਸਿਰ ਤੇ ਵੀ ਆਪਾਂ ਜਦੋਂ ਫੋਰ ਸਾਈਡ ਵਰਕ ਆ ਜਾਂਦਾ ਦੁਪੱਟੇ ਪਰ, ਜਿਵੇਂ ਸਿਰ ਤੇ ਵੀ ਲਈਏ ਦੁਪੱਟਾ ਬਿਲਕੁਲ ਨਹੀਂ ਫਿਸਲਣਾ ਹੈਗਾ। ਦੁਪੱਟੇ ਦੀ ਚੌੜਾਈ ਦੇਖੋ ਕਿੰਨੀ ਹੈ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਦੁਪੱਟੇ ਦੀ ਲੁੱਕ ਦੇਖੋ ਪਹਿਲਾਂ ਤੁਸੀਂ, ਬਹੁਤ ਪਿਆਰਾ ਸਰਦਾਰੀ ਸੂਟ ਹੈ, ਜਿਵੇਂ ਆਪਾਂ ਬੁੱਕਲ ਮਾਰ ਕੇ ਵੀ ਦੁਪੱਟਾ ਲੈਣਾ ਹੁੰਦਾ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਅੱਜ ਦਾ ਆਪਣਾ ਪਹਿਲਾ ਸੂਟ। ਚਾਰ ਹਜ਼ਾਰ ਪ੍ਰਾਈਸ ਰਹੂਗਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਰਹਿਣਾ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ। ਪਹਿਲਾ ਫਰੋਜ਼ੀ ਕਲਰ ਸੀਗਾ, ਨੈਕਸਟ ਕਲਰ ਆ ਗਿਆ ਬਹੁਤ ਹੀ ਪਿਆਰਾ ਪੈਰਟ ਪੈਰਟ ਜਿਹਾ ਕਲਰ ਹੈ ਇਹ, ਥੋੜੀ ਯੈਲੋ ਟੋਨ ਤੇ ਹੈ ਵੈਸੇ ਤਾਂ, ਬਹੁਤ ਹੀ ਸੋਹਣਾ ਕਲਰ। ਔਰਗੈਂਜ਼ਾ ਦੀ ਸ਼ਰਟ ਹੈ ਤੇ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਨਾਲ, ਸਾਰਾ ਹੈਂਡ ਵਰਕ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਜਾਣਾ। ਸਾਰੀ ਸ਼ਰਟ ਤੇ ਦੇਖੋ ਕਿੰਨੀ ਪਿਆਰੀ ਬੂਟੀ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਘੇਰੇ ਤੇ ਪੂਰਾ ਹੈਵੀ ਵਰਕ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਇਹ ਸਲੀਵਸ ਤੇ ਆ ਜਾਣਾ ਵਰਕ ਤੇ ਚਨੌਨ ਦਾ ਦੁਪੱਟਾ ਰਹੂਗਾ ਪੂਰੇ ਢਾਈ ਮੀਟਰ ਦਾ। ਬਹੁਤ ਸੋਹਣਾ ਯੈਲੋ ਮਸਟਰਡ ਕਲਰ ਹੈ ਤੇ ਫੋਰ ਸਾਈਡ ਦੁਪੱਟੇ ਤੇ ਵਰਕ ਹੈ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ, ਵਿੱਚ ਵੀ ਦਾਣਾ ਦੁਪੱਟੇ ਦੇ, ਪ੍ਰੋਪਰ ਗੋਟੇ ਦੇ ਨਾਲ ਫਿਨਿਸ਼ਿੰਗ ਹੋਈ ਵੀ ਹੈ ਜੀ। ਬਹੁਤ ਪਿਆਰਾ ਇਹ ਪੂਰਾ ਚਨੌਨ ਦਾ ਢਾਈ ਮੀਟਰ ਦਾ ਦੁਪੱਟੇ ਦੇ ਨਾਲ ਰਹਿਣਾ ਇਹ ਸੂਟ। ਇਹ ਲੁੱਕ ਦੇ ਵਿੱਚ ਆਣਾ ਸੂਟ। ਚਾਰ ਹਜ਼ਾਰ ਪ੍ਰਾਈਸ ਦੇ ਰਹਿਣਗੇ ਸੂਟ, ਚਾਰ ਹਜ਼ਾਰ ਪ੍ਰਾਈਸ ਰਹੂਗਾ ਸੂਟਾਂ ਦਾ। ਤੇ ਨੈਕਸਟ ਕਲਰ ਆ ਜਾਣਾ ਇਹਦੇ ਵਿੱਚ ਰਾਣੀ ਕਲਰ, ਮਜੰਟਾ ਕਲਰ ਹੈ। ਦੇਖੋ ਪ੍ਰੋਪਰ ਰਾਣੀ ਕਲਰ, ਜਿਹੜਾ ਐਗਜ਼ੈਕਟ ਰਾਣੀ ਕਲਰ ਹੈ ਉਹ ਵਾਲਾ ਕਲਰ ਹੈ ਜੀ, ਬਹੁਤ ਹੀ ਸੋਹਣਾ। ਇਹ ਲੁੱਕ ਦੇ ਵਿੱਚ ਆਣਾ ਸੂਟ। ਸਾਰੇ ਹੈਂਡ ਵਰਕ ਦੇ ਸੂਟ ਬਣੇ ਹੋਏ ਆ ਇਹ, ਤਿੰਨ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ। ਇਹ ਲੁੱਕ ਦੇ ਵਿੱਚ ਆਣਾ, ਦੇਖੋ ਇਹ ਲੁੱਕ ਆ ਜਾਣਾ। ਬਹੁਤ ਸੋਹਣਾ ਸ਼ਰਟ ਤੇ ਸਾਰੀ ਤੇ ਪੂਰੇ ਫਲਾਵਰ ਬਣੇ ਹੋਏ ਆ ਤੇ ਘੇਰਾ ਦੇਖੋ ਪੂਰਾ। ਇੰਨਾ ਵਰਕ ਵੀ ਕਰਾਉਣ ਜਾਈਏ ਆਪਾਂ ਚਾਰ ਹਜ਼ਾਰ ਦਾ ਵਰਕ ਵੀ ਨਹੀਂ ਹੁੰਦਾ ਹੈਗਾ। ਤੁਹਾਨੂੰ ਵਿਦ ਫੈਬਰਿਕ ਅੱਜ ਚਾਰ ਹਜ਼ਾਰ ਦੇ ਹੈਂਡ ਵਰਕ ਦੇ ਵਿੱਚ ਸੂਟ ਮਿਲ ਰਹੇ ਆ। ਤੇ ਇਹ ਬਾਜੂ ਤੇ ਆ ਜਾਣਾ ਵਰਕ, ਬਾਜੂ ਤੇ ਆ ਜਾਣਾ ਤੇ ਚਨੌਨ ਦਾ ਦੁਪੱਟਾ ਰਹੂਗਾ ਨਾਲ। ਦੁਪੱਟੇ ਦੇ ਫੋਰ ਸਾਈਡ ਵੀ ਪ੍ਰੋਪਰ ਵੇਲ ਬਣੀ ਹੋਈ ਹੈ, ਕਾਰਨਰਸ ਤੇ ਫਲਾਵਰਸ ਦੇ ਵਿੱਚ ਹਲਕਾ ਹਲਕਾ ਦਾਣਾ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ ਜੀ ਦੁਪੱਟੇ ਤੇ। ਪੂਰੇ ਢਾਈ ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਦੇ ਵਿੱਚ ਲੁੱਕ ਦੇਖੋ, ਇੱਕ ਤਾਂ ਕਲਰ ਬਹੁਤ ਸੋਹਣੇ ਆ ਨਾ ਸੂਟਾਂ ਦੇ ਵਿੱਚ, ਬਹੁਤ ਪਿਆਰਾ ਕਲਰ ਹੈ। ਚਾਰ ਹਜ਼ਾਰ ਪ੍ਰਾਈਸ ਦੇ ਨਾਲ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਮੈਰੂਨ ਕਲਰ, ਸੇਮ ਦੇ ਵਿੱਚ ਮੈਰੂਨ ਕਲਰ ਦਾ ਵੀ ਕਾਫੀ ਟ੍ਰੈਂਡ ਹੈ। ਮੈਰੂਨ ਕਲਰ ਦੇ ਵਿੱਚ ਆ ਜਾਣਾ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ।
ਔਰਗੈਂਜ਼ਾ ਦੀ ਸ਼ਰਟ ਹੈ, ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਨਾਲ ਤੇ ਪੂਰੇ ਢਾਈ ਮੀਟਰ ਦੀ ਢਾਈ ਮੀਟਰ ਦੀ ਸ਼ਰਟ ਹੈ ਤੇ ਪੂਰਾ ਢਾਈ ਮੀਟਰ ਦਾ ਹੀ ਦੁਪੱਟਾ ਰਹੂਗਾ ਨਾਲ। ਇਹ ਲੁੱਕ ਦੇ ਵਿੱਚ ਆਣਾ। ਦੇਖੋ ਸੂਟ ਵਿੱਚ ਸਾਰਾ ਹੈਂਡ ਵਰਕ ਹੈ ਸ਼ਰਟ ਤੇ, ਹਲਕਾ ਹਲਕਾ ਦਾਣਾ ਤੇ ਘੇਰੇ, ਪੂਰਾ ਘੇਰਾ ਹੈਵੀ ਹੈ, ਘੇਰੇ ਤੇ ਸਾਰਾ ਹੈਂਡ ਵਰਕ ਹੈ। ਇਹ ਸਲੀਵਸ ਤੇ ਵਰਕ ਆ ਜਾਣਾ, ਸਾਈਡ ਤੇ ਸਲੀਵਸ ਤੇ ਆ ਜਾਣਾ ਵਰਕ ਤੇ ਚਨੌਨ ਦਾ ਦੁਪੱਟਾ ਇਹ ਲੁੱਕ ਦੇ ਵਿੱਚ ਆਣਾ। ਦੇਖੋ ਦੁਪੱਟੇ ਤੇ ਬਹੁਤ ਪਿਆਰਾ ਵਰਕ, ਪੂਰਾ ਹੈਵੀ ਵਰਕ ਹੋਇਆ ਦੁਪੱਟੇ ਦੇ, ਗੋਟੇ ਦੀ ਵੀ ਫਿਨਿਸ਼ਿੰਗ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਆ ਜਾਣਾ। ਦੁਪੱਟਿਆਂ ਦੀ ਚੌੜਾਈ ਤੋਂ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇਹ ਲੁੱਕ ਦੇ ਵਿੱਚ ਆਣਾ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਚਾਰ ਰੰਗ ਦਿਖਾਏ ਆ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ। ਚਾਰ ਹਜ਼ਾਰ ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਆ ਗਿਆ ਗ੍ਰੀਨ ਕਲਰ ਦੇ ਵਿੱਚ। ਇਹ ਸਿੰਗਲ ਹੀ ਕਲਰ ਹੈ ਇੱਕ ਡਿਜ਼ਾਈਨ ਦੇ ਵਿੱਚ ਮੇਰੇ ਨਾਲ। ਹਾਂਜੀ, ਇਹਦੇ ਵਿੱਚ ਸਿੰਗਲ ਹੀ ਆਪਣੇ ਕੋਲ ਗ੍ਰੀਨ ਕਲਰ ਹੈ, ਬੋਟਲ ਗ੍ਰੀਨ ਕਲਰ। ਔਰਗੈਂਜ਼ਾ ਦੀ ਉਹ ਸ਼ਰਟ ਰਹੂਗੀ, ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਨਾਲ। ਇਹ ਲੁੱਕ ਦੇ ਵਿੱਚ ਆਣਾ। ਦੇਖੋ ਸਾਰੀ ਸ਼ਰਟ ਤੇ ਹੈਵੀ ਵਰਕ ਹੈ। ਦੇਖੋ ਕਿੰਨਾ ਪਿਆਰਾ ਵਰਕ ਹੈ ਪੂਰੀ ਸ਼ਰਟ ਤੇ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਨਹੀਂ ਬਣੀ ਹੋਈ। ਤੇ ਘੇਰੇ ਤੇ ਵੀ ਬਹੁਤ ਪਿਆਰਾ ਵਰਕ ਹੈ, ਘੇਰੇ ਤੇ ਵਰਕ ਹੈ। ਇਹ ਲੁੱਕ ਦੇ ਵਿੱਚ ਆਣਾ। ਤੇ ਨਾਲ ਰਹਿਣਾ ਚਨੌਨ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵੇਲ ਬਣੀ ਹੋਈ ਹੈ ਦੁਪੱਟੇ ਦੇ। ਇਹ ਦੇਖੋ ਬਹੁਤ ਸੋਹਣੀ ਵੇਲ ਬਣੀ ਹੈ। ਵਿੱਚ ਵੀ ਦੁਪੱਟੇ ਦੇ ਵਰਕ ਹੈ, ਵਿੱਚ ਵੀ ਵਰਕ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਇਹ ਸਿੰਗਲ ਹੈ ਸੂਟ, ਇਹਦੇ ਚ ਕਲਰ ਆਪਸ਼ਨ ਨਹੀਂ ਹੈਗੀ ਕੋਈ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ। ਇਹ ਕਰੇਪ ਦਾ ਹੈ ਸੂਟ, ਇਹ ਪੂਰਾ ਆਲ ਓਵਰ ਕਰੇਪ ਦਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਚਾਹੇ ਤੁਸੀਂ ਹਲਦੀ ਦੇ ਫੰਕਸ਼ਨ ਦੇ ਲਈ। ਵਰਕ ਦੇਖੋ ਕਿੰਨਾ ਹੈਵੀ ਹੈ, ਬਹੁਤ ਪਿਆਰਾ ਹੈਵੀ ਵਰਕ ਹੈ ਸਾਰੀ ਸ਼ਰਟ ਤੇ। ਘੇਰੇ ਤੱਕ ਦੇਖ ਸਕਦੇ ਹੋ, ਪੂਰਾ ਹੈਵੀ ਵਰਕ ਹੈ। ਇਹ ਬਾਜੂ ਤੇ ਆ ਜਾਣਾ ਵਰਕ। ਇਹ ਲੁੱਕ ਆ ਜਾਣੀ ਹੈ ਫਰੰਟ ਇਹਦੀ ਪੂਰੀ। ਫੁੱਲ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਸਾਰੀ ਸ਼ਰਟ ਤੇ ਪੂਰਾ ਹੈਵੀ ਵਰਕ ਹੈ। ਤੇ ਇਸ ਦੇ ਨਾਲ ਰਹਿਣਾ ਚਨੌਨ ਦਾ ਦੁਪੱਟਾ। ਦੁਪੱਟੇ ਤੇ ਵੀ ਦੇਖੋ ਵਰਕ ਕਿੰਨਾ ਹੈਵੀ ਹੈ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ। ਇਹ ਦੇਖੋ ਬਹੁਤ ਪਿਆਰੇ ਵਰਕ ਦੇ ਨਾਲ, ਵਿੱਚ ਵੀ ਬੂਟੀ ਹੈ ਤੇ ਫੋਰ ਸਾਈਡ ਇਹ ਸਾਰਾ ਵਰਕ ਹੋਇਆ, ਨਾਲੇ ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਕਿੰਨਾ ਪਿਆਰਾ ਸੂਟ ਹੈ ਯੈਲੋ ਕਲਰ ਦੇ ਵਿੱਚ। ਪ੍ਰਾਈਸ ਸੇਮ ਰਹਿਣਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਰਹਿਣਾ। ਇਹ ਸੇਮ ਦੇ ਵਿੱਚ ਗ੍ਰੀਨ ਕਲਰ ਆਪਣੇ ਕੋਲ, ਬੋਟਲ ਗ੍ਰੀਨ ਕਲਰ, ਸੇਮ ਜਿਹੜਾ ਯੈਲੋ ਤੁਹਾਨੂੰ ਮੈਂ ਦਿਖਾਇਆ ਉਹਦੇ ਨਾਲ ਦਾ ਹੀ ਹੈ। ਪੂਰੇ ਹੈਵੀ ਵਰਕ ਦੇ ਨਾਲ ਰਹਿਣਗੇ ਸੂਟ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਵਰਕ ਹੈ ਸਾਰੀ ਸ਼ਰਟ ਤੇ, ਪੂਰਾ ਹੈਵੀ ਵਰਕ ਘੇਰੇ ਤੱਕ।
ਤੇ ਨਾਲ ਰਹਿਣਾ ਚਨੌਨ ਦਾ ਦੁਪੱਟਾ ਪ੍ਰੋਪਰ ਵਰਕ ਦੇ ਨਾਲ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ ਦੁਪੱਟੇ ਤੇ, ਵਿੱਚ ਬੂਟੀ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਚਾਰ ਹਜ਼ਾਰ ਪ੍ਰਾਈਸ ਰਹਿਣਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ ਬਹੁਤ ਪਿਆਰਾ, ਇਹ ਸ਼ਿਮਰ ਤੇ ਆ, ਮਸਟਰਡ ਕਲਰ ਦੇ ਵਿੱਚ, ਬਹੁਤ ਸੋਹਣਾ ਕਲਰ ਹੈ, ਸ਼ਿਮਰ ਦਾ ਸੂਟ ਹੈ, ਬਿਲਕੁਲ ਸੌਫਟ ਦੇ ਵਿੱਚ ਹੈ, ਕੋਈ ਚੁਭਣ ਵਾਲਾ ਨਹੀਂ ਹੈਗਾ। ਵਿੱਚ ਸਾਰਾ ਹੈਂਡ ਵਰਕ ਤੁਸੀਂ ਦੇਖ ਸਕਦੇ ਹੋ, ਸ਼ਰਟ ਤੇ ਹਲਕੀ ਹਲਕੀ ਬੂਟੀ ਹੈ ਤੇ ਘੇਰਾ ਪੂਰਾ ਹੈਵੀ ਹੈ ਜੀ, ਘੇਰੇ ਤੇ ਪੂਰਾ ਹੈਵੀ ਵਰਕ ਹੋਇਆ ਹੈਂਡ ਵਰਕ ਦੇ ਵਿੱਚ। ਤੇ ਇਹ ਬਾਜੂ ਤੇ ਵਰਕ ਆ ਜਾਣਾ, ਇਹ ਸਲੀਵਸ ਤੇ ਆ ਜਾਣਾ ਵਰਕ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਨਾਲ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਦੁਪੱਟੇ ਦੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਪੱਲਿਆਂ ਤੇ ਹੋਇਆ ਦੁਪੱਟੇ ਦੇ, ਪੂਰੀ ਚੜਾਈ ਦੇ ਵਿੱਚ ਰਹੂਗਾ ਦੁਪੱਟਾ, ਪੂਰੀ ਚੜਾਈ ਦੇ ਵਿੱਚ, ਤੇ ਫੋਰ ਸਾਈਡ ਕੱਟ ਵਰਕ, ਵਿੱਚ ਦਾਣਾ ਸਾਰੇ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਪਿਆਰਾ ਸੂਟ, ਕਲਰ ਦੇਖੋ ਕਿੰਨਾ ਪਿਆਰਾ। ਚਾਰ ਹਜ਼ਾਰ ਪ੍ਰਾਈਸ ਰਹਿਣਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਸ਼ਿਮਰ ਦੇ ਵਿੱਚ ਨੈਕਸਟ ਆ ਗਿਆ ਲਵੈਂਡਰ ਕਲਰ, ਬਹੁਤ ਪਿਆਰਾ ਪਰਪਲ ਲਵੈਂਡਰ ਕਲਰ ਹੈ, ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਵੀ ਸੂਟ ਬਹੁਤ ਸੋਹਣਾ, ਇਹ ਸਿੰਗਲ ਸਿੰਗਲ ਕਲਰ ਹੀ ਆਪਣੇ ਕੋਲ। ਇਹ ਦੇਖੋ ਸਾਰਾ ਹੈਂਡ ਵਰਕ ਦੇ ਵਿੱਚ, ਪੂਰਾ ਹੈਂਡ ਵਰਕ ਦੇ ਵਿੱਚ ਰੈਡੀ ਹੈ ਜੀ ਸੂਟ ਇਹ ਸਾਰਾ। ਸ਼ਰਟ ਫੁੱਲ ਰੈਡੀ ਹੈ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ ਸ਼ਰਟ ਤੇ ਤੁਹਾਨੂੰ। ਇਹ ਦੇਖੋ ਬਹੁਤ ਪਿਆਰਾ ਵਰਕ ਹੈ, ਇਹ ਬਾਜੂ ਤੇ ਵਰਕ ਆ ਜਾਣਾ, ਬਾਜੂ ਤੇ ਵਰਕ ਹੈ ਤੇ ਬਾਟਮ ਤੇ ਵੀ ਵਰਕ ਹੈ ਇਹ ਸੂਟ ਦੇ। ਇਹ ਦੇਖੋ ਇਹ ਔਰਗੈਂਜ਼ਾ ਦਾ ਦੁਪੱਟਾ ਇਹ ਵਾਲੇ ਸੂਟ ਦੇ ਨਾਲ, ਸੌਰੀ ਸ਼ਿਮਰ ਦਾ, ਸੇਮ ਸਟੱਫ ਦੇ ਵਿੱਚ ਦੁਪੱਟਾ ਬਹੁਤ ਪਿਆਰਾ, ਤੇ ਦੁਪੱਟੇ ਦੇ ਪੱਲਿਆਂ ਤੇ ਗੋਟੇ ਦੀ ਡਿਜ਼ਾਈਨਿੰਗ ਹੈ ਤੇ ਚਾਰੇ ਪਾਸੇ ਕਿਰਨ ਗੋਟਾ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਤੁਸੀਂ ਇਹ ਗੱਲ ਦੇਖ ਸਕਦੇ ਹੋ ਇਹ ਵਾਲੇ ਸੂਟ ਤੇ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਇਹਦੇ ਪੂਰੀ ਹੈਵੀ ਸ਼ਰਟ ਹੈ, ਬਾਜੂ ਪੂਰੀ ਹੈਵੀ ਹੈ ਤੇ ਦੁਪੱਟੇ ਤੇ ਵੀ ਬਹੁਤ ਸੋਹਣੀ ਫਿਨਿਸ਼ਿੰਗ ਹੈ ਤੇ ਬਾਟਮ ਤੇ ਵੀ ਵਰਕ ਹੈ। ਸਿਰਫ ਚਾਰ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ। ਅੱਜ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ ਆਪਾਂ ਹੈਂਡ ਵਰਕ ਦਿਖਾਏ ਆ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.